ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡਾ ਚੈਨਲ Simar Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਜੀ ਬੋਲੀਆਂ। ਬੋਲੀਆਂ ਨੇ ਜੀ ਇਹ ਆਪਣਾ ਸਿੱਧੂ, ਜਿਹੜਾ ਛੋਟਾ ਸ਼ੁਭਦੀਪ ਸਿੱਧੂ ਹੈ ਜੀ, ਉਹਨਾਂ ਦੇ ਨਾਮ ਤੇ ਤਿਆਰ ਕੀਤੀਆਂ ਨੇ। ਉਹ ਤੁਹਾਨੂੰ ਅਸੀਂ ਬੋਲੀਆਂ ਅੱਜ ਸੁਣਾਉਣ ਜਾ ਰਹੇ ਹਾਂ ਤੇ ਸਾਰੇ ਜਾਣੇ ਜੀ ਤੁਸੀਂ ਵੀ ਇਹ ਬੋਲੀਆਂ ਸੁਣੋ। ਆ ਗਿਆ ਨੀ, ਆ ਗਿਆ ਨੀ, ਟਿੱਬਿਆਂ ਦਾ ਜੱਟ ਸਾਰੇ ਪਿੰਡ ਉੱਤੇ ਛਾ ਗਿਆ ਨੀ। ਟਿੱਬਿਆਂ ਦਾ ਜੱਟ ਸਾਰੇ ਜੱਗ ਉੱਤੇ ਛਾ ਗਿਆ। ਟਿੱਬਿਆਂ ਦਾ ਜੱਟ ਸਾਰੇ ਜੱਗ ਉੱਤੇ ਛਾ ਗਿਆ। ਟਿੱਬਿਆਂ ਦਾ ਜੱਟ ਸਾਰੇ ਜੱਗ ਉੱਤੇ ਛਾ ਗਿਆ।
ਮਾਂ ਚਰਨ ਕੌਰ ਦੀ ਕੁੱਖ ਨੂੰ ਮੁੜ ਭਾਗ ਲਾਏ
ਰੱਬ ਨੇ। ਮਾਂ ਚਰਨ ਕੌਰ ਦੀ ਕੁੱਖ ਨੂੰ ਮੁੜ ਭਾਗ ਲਾਏ ਰੱਬ ਨੇ। ਮਾਂ ਚਰਨ ਕੌਰ ਦੀ ਕੁੱਖ ਨੂੰ ਮੁੜ ਭਾਗ ਲਾਏ ਰੱਬ ਨੇ। ਸੱਚੇ ਪਾਤਸ਼ਾਹ ਵਧਾਈਆਂ ਘੱਲੀਆਂ ਬਾਪੂ ਬਲਕੌਰ ਸਿੰਘ ਨੂੰ। ਸੱਚੇ ਪਾਤਸ਼ਾਹ ਵਧਾਈਆਂ ਘੱਲੀਆਂ ਬਾਪੂ ਬਲਕੌਰ ਸਿੰਘ ਨੂੰ। ਸੱਚੇ ਪਾਤਸ਼ਾਹ ਵਧਾਈਆਂ ਘੱਲੀਆਂ ਬਾਪੂ ਬਲਕੌਰ ਸਿੰਘ ਨੂੰ।
ਵੱਡੇ ਪੈਰੀਂ ਗਿਆ ਸੀ ਤੂੰ ਨਿੱਕੇ ਪੈਰੀਂ ਆ ਗਿਆ। ਮੂਸੇ ਪਿੰਡ ਵਿੱਚ
ਹੜ੍ਹ ਖੁਸ਼ੀਆਂ ਦਾ ਆ ਗਿਆ। ਮੂਸੇ ਪਿੰਡ ਵਿੱਚ ਹੜ੍ਹ ਖੁਸ਼ੀਆਂ ਦਾ ਆ ਗਿਆ। ਮੂਸੇ ਪਿੰਡ ਵਿੱਚ ਹੜ੍ਹ ਖੁਸ਼ੀਆਂ ਦਾ ਆ ਗਿਆ। ਮੂਸੇ ਪਿੰਡ ਵਿੱਚ ਹੜ੍ਹ ਖੁਸ਼ੀਆਂ ਦਾ ਤਾਈਓਂ ਲੱਗੀਆਂ ਨੇ ਮੂਸੇ ਪਿੰਡ ਰੌਣਕਾਂ, ਮੂਸੇ 'ਚ ਵਜ਼ੀਰ ਆ ਗਿਆ।
ਆ ਗਿਆ।
ਤਾਈਓਂ ਲੱਗੀਆਂ ਨੇ ਮੂਸੇ ਪਿੰਡ ਰੌਣਕਾਂ, ਮੂਸੇ ਦਾ ਵਜ਼ੀਰ ਆ ਗਿਆ। ਤਾਈਓਂ ਲੱਗੀਆਂ ਨੇ ਮੂਸੇ ਪਿੰਡ ਰੌਣਕਾਂ, ਮੂਸੇ ਦਾ ਵਜ਼ੀਰ ਆ ਗਿਆ। ਖੁਸ਼ੀਆਂ ਦੇ ਨੈਣਾਂ ਵਿੱਚ ਵਗਦੇ ਨੇ ਨੀਰ ਨੀ, ਜੁਗ ਜੁਗ ਜੀਵੇ ਮੇਰਾ ਨਿੱਕਾ ਸ਼ੁਭਵੀਰ ਨੀ। ਜੁਗ ਜੁਗ ਜੀਵੇ ਮੇਰਾ ਨਿੱਕਾ ਸ਼ੁਭਵੀਰ ਨੀ। ਜੁਗ ਜੁਗ ਜੀਵੇ ਮੇਰਾ ਨਿੱਕਾ ਸ਼ੁਭਵੀਰ ਨੀ। ਤੂੰ ਆ ਗਿਆ ਹਵੇਲੀ ਵਿੱਚ ਕੁੜੀਓ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਹਵੇਲੀ ਵਿੱਚ ਕੁੜੀਓ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਹਵੇਲੀ ਵਿੱਚ ਕੁੜੀਓ, ਪੁੰਨਿਆਂ ਦਾ ਚੰਨ ਬਣ ਕੇ।
ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਗੋਦੀ ਚੱਕ ਸ਼ੁਭਵੀਰ ਨੂੰ।
ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਗੋਦੀ ਚੱਕ ਸ਼ੁਭਵੀਰ ਨੂੰ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਗੋਦੀ ਚੱਕ ਸ਼ੁਭਵੀਰ ਨੂੰ।
ਗੋਦੀ ਚੱਕ ਕੇ ਸ਼ੁਭ ਨੂੰ ਮੈਂ ਰੱਬ ਕੋਲੋਂ ਮੰਗਦੀ ਦੁਆਵਾਂ, ਛੇਤੀ ਛੇਤੀ ਹੋ ਜਾ ਗੱਭਰੂ, ਤੇਰੇ ਵਿਆਹ ਦੇ ਗੀਤ ਮੈਂ ਗਾਵਾਂ। ਛੇਤੀ ਛੇਤੀ ਹੋ ਜਾ ਗੱਭਰੂ, ਤੇਰੇ ਵਿਆਹ ਦੇ ਗੀਤ ਮੈਂ ਗਾਵਾਂ। ਛੇਤੀ ਛੇਤੀ ਹੋ ਜਾ ਗੱਭਰੂ। ਸੱਚੇ ਪਾਤਸ਼ਾਹ ਵਧਾਈਆਂ ਘੱਲੀਆਂ ਬਾਪੂ ਬਲਕੌਰ ਸਿੰਘ ਨੂੰ। ਸੱਚੇ ਪਾਤਸ਼ਾਹ ਵਧਾਈਆਂ ਘੱਲੀਆਂ ਬਾਪੂ ਬਲਕੌਰ ਸਿੰਘ ਨੂੰ। ਮਾਂ ਚਰਨ ਕੌਰ ਦੀ ਕੁੱਖ ਨੂੰ ਮੁੜ ਭਾਗ ਲਾਏ ਰੱਬ ਨੇ। ਮਾਂ ਚਰਨ ਕੌਰ ਦੀ ਕੁੱਖ ਨੂੰ ਮੁੜ ਭਾਗ ਲਾਏ ਰੱਬ ਨੇ। ਅੱਜ ਜੀ ਜੇ ਸਾਡੀਆਂ ਇਹ ਬੋਲੀਆਂ ਵਧੀਆ ਲੱਗੀਆਂ ਉਸ ਸ਼ੁਭਵੀਰ ਵਾਸਤੇ, ਤਾਂ ਸਾਨੂੰ ਸੋਹਣੇ ਸੋਹਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਸਾਡੇ ਚੈਨਲ ਨੂੰ
ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ।